ਪੰਜਵਾਂ। ਉਲਟੀ ਰੇ ਮਨ ਉਲਟੀ ਰੇ, ਸਾਕਤ ਸਿਉ ਕਰ ਉਲਟੀ ਰੇ। ਉਲਟੀ ਰੇ ਮਨ ਉਲਟੀ ਰੇ, ਸਾਕਤ ਸਿਉ ਕਰ ਉਲਟੀ ਰੇ। ਝੂਠੈ ਕੀ ਰੇ ਝੂਠ ਪਰੀਤ, ਛੁਟਕੀ ਰੇ ਮਨ ਛੁਟਕੀ ਰੇ, ਸਾਕਤ ਸੰਗ ਨ ਛੁਟਕੀ ਰੇ। ਰਹਾਉ। ਜੋ ਕਾਜਰ ਭਰ ਮੰਦਰ ਰਾਖਿਓ, ਜੋ ਪੈਸੈ ਕਾਲੂ ਖੀਰੇ। ਦੂਰੋਂ ਹੀ ਤੇ ਭਾਗ ਗਇਓ ਹੈ, ਜਿਸ ਗੁਰ ਮਿਲ ਛੁਟਕੀ ਤ੍ਰਿਕੁਟੀ ਰੇ। ਮੰਗੋ ਦਾਨ ਕਿਰਪਾਲ ਕਿਰਪਾ ਨਿਧ ਮੇਰਾ, ਮੁਖ ਸਾਕਤ ਸੰਗ ਨ ਜੁਟਸੀ ਰੇ। ਜਨ ਨਾਨਕ ਦਾਸ ਦਾਸ ਕੋ ਕਰਿਓ, ਮੇਰਾ ਮੂੰਡ ਸਾਧ ਪਗਾ ਹੇਠ ਰੁਲਸੀ ਰੇ। ਮੰਗੋ ਦਾਨ ਕਿਰਪਾਲ ਕਿਰਪਾ ਨਿਧ, ਮੇਰਾ ਮੁਖ ਸਾਕਤ ਸੰਗ ਨ ਜੁਟਸੀ ਰੇ। ਜਨ ਨਾਨਕ ਦਾਸ ਦਾਸ ਕੋ ਕਰਿਓ, ਮੇਰਾ ਮੁੰਡ ਸਾਧ ਪੱਗਾਂ ਹੇਠ ਰੁਲਸੀ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਵਾਜੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਚਰਨ ਕਮਲਾਂ ਦੇ ਵਿੱਚ ਜੁੜ ਮਿਲ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ ਭਾਈ।
ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਕਿਰਪਾ ਕਰਕੇ ਅੰਮ੍ਰਿਤ ਵੇਲੇ ਜੋ ਅੱਜ ਦਾ ਫਰਮਾਨ ਬਖਸ਼ਿਸ਼ ਕੀਤਾ ਹੈ, ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਰਾਗ ਦੇਵ ਗੰਧਾਰੀ ਦੇ ਵਿੱਚ ਬਖਸ਼ਿਸ਼ ਕਰਦੇ ਨੇ ਭਾਈ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਵਨ ਅੰਗ ਪੰਜ ਸੌ ਪੈਂਤੀ ਅਤੇ ਛੱਤੀ ਦੇ ਉੱਤੇ ਸੁਭਾਏਮਾਨ ਅੰਕਿਤ ਹੈ। ਸਤਿਗੁਰੂ ਮਹਾਰਾਜ ਕਿਰਪਾਲੂ ਨੇ, ਦਿਆਲੂ ਨੇ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਨੇ ਭਾਈ। ਇੱਥੋਂ ਤੱਕ ਸਾਡੇ ਕਰਮਾਂ ਦੇ ਕੀਤੇ ਹੋਏ ਮਾੜੇ ਕਰਮਾਂ ਦੇ ਉੱਤੇ ਪਰਦਾ ਵੀ ਪਾਉਂਦੇ ਨੇ। ਜੋ ਮਾੜੇ ਕਰਮਾਂ ਦਾ ਫਲ ਸਾਨੂੰ ਪ੍ਰਾਪਤ ਹੋਣਾ ਹੈ, ਉਸ ਨੂੰ ਵੀ ਆਪਣਾ ਹੱਥ ਦੇ ਕੇ ਰੋਕ ਲੈਂਦੇ ਹਨ ਸਤਿਗੁਰੂ ਮਹਾਰਾਜ। ਜੇ ਸਤ ਸਤਿਗੁਰਾਂ ਦੇ ਚਰਨ ਆਪਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਪਰਸ ਰਹੇ ਹਾਂ ਤੇ ਸਤਿਗੁਰੂ ਮਹਾਰਾਜ ਆਪਣੇ ਸਾਰੇ ਕਰਮਾਂ ਦਾ ਲੇਖਾ ਜੋਖਾ ਵੀ ਦੇਖ ਰਹੇ ਨੇ ਭਾਈ। ਅੰਮ੍ਰਿਤ ਵੇਲੇ ਦੀ ਹਾਜ਼ਰੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅੱਜ ਪ੍ਰਵਾਨ ਹੋਈ ਹੈ ਤੇ ਸਤਿਗੁਰੂ ਮਹਾਰਾਜ ਨੇ ਆਪਣੇ ਪਿਛਲੇ ਕਰਮਾਂ ਦਾ ਲੇਖਾ ਵੀ ਪਾੜ ਦਿੱਤਾ ਹੈ। ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਮੰਗੋ ਦਾਨ ਕਿਰਪਾਲ ਕਿਰਪਾ ਨਿਧ, ਮੇਰਾ ਮੁਖ ਸਾਕਤ ਸੰਗ ਨ ਜੁਟਸੀ ਰੇ। ਹੇ ਕਿਰਪਾ ਦੇ ਘਰ ਪ੍ਰਭੂ, ਹੇ ਪਿਆਰੇ, ਹੇ ਕਿਰਪਾ ਦੇ ਖਜ਼ਾਨੇ, ਮੈਂ ਤੇਰੇ ਪਾਸੋਂ ਇੱਕ ਦਾਨ ਮੰਗਦਾ ਹਾਂ। ਮਿਹਰ ਕਰ, ਮੈਨੂੰ ਕਿਸੇ ਸਾਕਤ ਦੇ ਨਾਲ ਮੇਰਾ ਵਾਹ ਨਾ ਪੈ ਜਾਏ। ਜਨ ਨਾਨਕ ਦਾਸ ਦਾਸ ਕੋ ਕਰਿਓ, ਮੇਰਾ ਮੂੰਡ ਸਾਧ ਪਗਾਂ ਹੇਠ ਰੁਲਸੀ ਰੇ। ਹੇ ਸਤਿਗੁਰੂ, ਹੇ ਪਿਆਰੇ ਪਰਮੇਸ਼ਰ, ਮੈਨੂੰ ਆਪਣੇ ਦਾਸਾਂ ਦਾ ਦਾਸ ਬਣਾ ਲੈ। ਮੇਰਾ ਸੀਸ ਤੇਰੇ ਸੰਤ ਜਨਾਂ ਦੇ ਪੈਰਾਂ ਹੇਠ ਪਿਆ ਰਹੇ, ਐਸੀਆਂ ਬਖਸ਼ਿਸ਼ਾਂ ਕਰ। ਸਤਿਗੁਰੂ ਮਹਾਰਾਜ ਆਪ ਬਖਸ਼ੰਦ ਨੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਦੇ ਵਿੱਚ ਬਿਰਾਜਮਾਨ ਨੇ ਤੇ ਇੱਕ ਸੇਵਾਦਾਰ ਸਤਿਗੁਰਾਂ ਦੀ ਚੌਰ ਦੀ ਸੇਵਾ ਕਰਿਆ ਕਰਦਾ ਹੈ ਕਈ ਚਿਰ ਤੋਂ। ਸਤਿਗੁਰੂ ਮਹਾਰਾਜ ਹਰ ਸਮੇਂ ਅੰਗ ਸੰਗ ਰਹਿੰਦੇ ਨੇ ਇਸ ਸੇਵਾਦਾਰ ਦੇ ਤੇ ਬੜੇ ਪਿਆਰ ਦੇ ਨਾਲ ਇਹ ਸੇਵਾ ਕਰਦਾ ਹੈ ਚੌਰ ਦੀ, ਹਰ ਰੋਜ਼ ਨਿੱਤਾ ਪ੍ਰਤੀ ਸੇਵਾ ਕਰਦਾ ਹੈ। ਇਸ ਦੇ ਵਿਆਹ ਕਾਰਜ ਹੋਏ ਨੂੰ ਕਈ ਸਮਾਂ ਬੀਤ ਗਿਆ ਹੈ, ਮੰਨ ਲਓ ਚਾਰ ਪੰਜ ਸਾਲ ਬਤੀਤ ਹੋ ਗਏ ਨੇ।
ਤੇ ਇਸ ਸਿੱਖ ਦੀ ਘਰ ਵਾਲੀ ਹਰ ਰੋਜ਼ ਇਸ ਨੂੰ ਕਿਹਾ ਕਰਦੀ ਹੈ ਕਿ ਸਤਿਗੁਰੂ ਮਹਾਰਾਜ ਸਮਰੱਥ ਨੇ, ਆਪਣੇ ਘਰ ਦੇ ਵਿੱਚ ਕੋਈ ਬਾਲ ਨਹੀਂ ਹੈ ਤੇ ਆਪ ਜੀ ਕਿਰਪਾ ਕਰੋ, ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਬੇਨਤੀ ਕਰਕੇ ਆਇਓ। ਹਰ ਰੋਜ਼ ਇਸ ਨੂੰ ਆਖਦੀ ਹੈ ਤੇ ਇਹ ਸਿੱਖ ਟਾਲ ਮਟੋਲ ਕਰ ਜਾਂਦਾ ਹੈ। ਜਦ ਬਹੁਤੇ ਦਿਨ ਬਤੀਤ ਹੋ ਗਏ ਤੇ ਅੱਜ ਇਹ ਸਿੱਖ ਨੇ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਨਮਸਕਾਰ ਕੀਤੀ ਹੈ, ਗਲ ਵਿੱਚ ਪੱਲਾ ਪਾਇਆ ਤੇ ਬੇਨਤੀ ਕਰ ਦਿੱਤੀ, ਸਤਿਗੁਰੂ ਮਹਾਰਾਜ ਆਪ ਜੀ ਕਿਰਪਾ ਕਰੋ, ਘਰ ਦੇ ਵਿੱਚ ਕੋਈ ਬਾਲ ਨਹੀਂ ਹੈ, ਕਿਰਪਾ ਕਰਕੇ ਝੋਲੀ ਦੇ ਵਿੱਚ ਇੱਕ ਬੱਚੇ ਦੀ ਖੈਰ ਪਾਵੋ। ਸਤਿਗੁਰੂ ਮਹਾਰਾਜ ਦੇ ਨੇਤਰ ਬੰਦ ਨੇ, ਸੋਚਾਂ ਵਿੱਚ ਬੈਠੇ ਨੇ ਤੇ ਕੁਝ ਸਮਾਂ ਵਿਚਾਰ ਕਰਨ ਤੋਂ ਬਾਅਦ ਹਵਾ ਦੇ ਵਿੱਚ ਇਸ ਤਰ੍ਹਾਂ ਹੱਥ ਹਿਲਾ ਦਿੱਤਾ ਜਿਵੇਂ ਕਿਸੇ ਦੇ ਆਪਾਂ ਕਿਸੇ ਨੂੰ ਧੱਕਾ ਮਾਰਦੇ ਹਾਂ ਜਾਂ ਕਿਸੇ ਨੂੰ ਚਪੇੜ ਮਾਰ ਦਿੰਦੇ ਹਾਂ, ਇਸ ਤਰ੍ਹਾਂ ਪੁੱਠਾ ਹੱਥ ਹਵਾ ਦੇ ਵਿੱਚ ਲਹਿਰਾ ਦਿੱਤਾ ਤੇ ਬਚਨ ਕੀਤਾ, ਹਲੇ ਨਹੀਂ। ਬਸ ਇਤਨਾ ਬਚਨ ਹੈ ਤੇ ਸਤਿਗੁਰੂ ਮਹਾਰਾਜ ਚੁੱਪ ਹੋ ਗਏ। ਇਹ ਸੇਵਾਦਾਰ ਸਤ ਬਚਨ ਆਖ ਕੇ ਵਾਪਸ ਘਰ ਪਰਤ ਜਾਂਦਾ ਹੈ। ਅੱਗੋਂ ਘਰ ਵਾਲੀ ਇਸ ਦਾ ਇੰਤਜ਼ਾਰ ਕਰੀ ਜਾ ਰਹੀ ਹੈ। ਆਖਣ ਲੱਗੀ, ਸੁਆਮੀ ਤੁਸੀਂ ਅੱਜ ਬੇਨਤੀ ਕੀਤੀ ਹੈ ਜਾਂ ਨਹੀਂ ਕੀਤੀ? ਆਖਣ ਲੱਗਾ, ਭਲੀਏ ਮੈਂ ਸਤਿਗੁਰਾਂ ਦੇ ਚਰਨਾਂ ਪਾਸ ਬੇਨਤੀ ਕੀਤੀ ਹੈ ਤੇ ਸਤਿਗੁਰਾਂ ਦੇ ਬਚਨ ਨੇ ਅਜੇ ਸਮਾਂ ਨਹੀਂ ਹੈ, ਇਤਨਾ ਹੀ ਬਚਨ ਕੀਤਾ ਹੈ ਸਤਿਗੁਰਾਂ ਨੇ। ਘਰ ਵਾਲੀ ਮਾਯੂਸ ਹੋ ਜਾਂਦੀ ਹੈ, ਆਪਣੇ ਕੰਮਾਂ ਕਾਰਾਂ ਦੇ ਵਿੱਚ ਲੱਗ ਜਾਂਦੀ ਹੈ। ਫਿਰ ਪੰਜ ਚਾਰ ਬਤੀ ਦਿਨ ਬਤੀਤ ਹੁੰਦੇ ਨੇ, ਆਉਣ ਜਾਣ ਵਾਲੀਆਂ ਬੀਬੀਆਂ ਇਸ ਬੀਬੀ ਨੂੰ ਮਿਲਦੀਆਂ ਨੇ ਤੇ ਹਰ ਰੋਜ਼ ਕੁਝ ਨਾ ਕੁਝ ਆਖ ਜਾਂਦੀਆਂ ਨੇ, ਤੁਸੀਂ ਸਤਿਗੁਰਾਂ ਨੂੰ ਬੇਨਤੀ ਕਿਉਂ ਨਹੀਂ ਕਰਦੇ? ਇਹ ਬੀਬੀ ਫਿਰ ਆਪਣੇ ਘਰ ਵਾਲੇ ਨੂੰ ਆਖਦੀ ਹੈ, ਅੱਜ ਫਿਰ ਬੇਨਤੀ ਕਰਿਓ ਸਤਿਗੁਰੂ ਮਹਾਰਾਜ ਨੂੰ ਕਿ ਸਤਿਗੁਰੂ ਮਹਾਰਾਜ ਆਪਣੇ ਤੇ ਕਿਰਪਾ ਕਰ ਦੇਣ। ਸਿੱਖ ਜਾਂਦਾ ਹੈ ਸਤਿਗੁਰਾਂ ਨੂੰ ਫਿਰ ਬੇਨਤੀ ਕਰ ਦਿੰਦਾ ਹੈ ਅੱਜ, ਸਤਿਗੁਰੂ ਪਾਤਸ਼ਾਹ ਕਿਰਪਾ ਕਰੋ, ਘਰ ਦੇ ਵਿੱਚ ਚਾਨਣ ਕੋਈ ਨਹੀਂ ਹੈ, ਕਿਰਪਾ ਕਰਕੇ ਮਿੱਠੀ ਦਾਤ ਮੇਰੀ ਝੋਲੀ ਦੇ ਵਿੱਚ ਪਾਵੋ। ਅੱਜ ਫਿਰ ਸਤਿਗੁਰਾਂ ਨੇ ਉਸੇ ਤਰ੍ਹਾਂ ਕੀਤਾ, ਹਵਾ ਦੇ ਵਿੱਚ ਇਸ ਤਰ੍ਹਾਂ ਹੱਥ ਲਹਿਰਾਇਆ ਤੇ ਆਖ ਦਿੱਤਾ, ਹਲੇ ਨਹੀਂ। ਬਸ ਇਤਨਾ ਬਚਨ ਕਰਦੇ ਨੇ ਸਤਿਗੁਰੂ ਮਹਾਰਾਜ, ਉਸ ਤੋਂ ਬਾਅਦ ਕੁਝ ਨਹੀਂ ਬੋਲਦੇ। ਇਹ ਸੇਵਾਦਾਰ ਸਤ ਬਚਨ ਆਖ ਕੇ ਵਾਪਸ ਮੁੜ ਜਾਂਦਾ ਹੈ। ਫਿਰ ਅੱਗੋਂ ਘਰ ਵਾਲੀ ਇੰਤਜ਼ਾਰ ਕਰੀ ਜਾ ਰਹੀ ਹੈ ਕਿ ਸਤਿਗੁਰਾਂ ਨੇ ਕੀ ਜਵਾਬ ਦਿੱਤਾ।
ਆਖਣ ਲੱਗਿਆ, ਭਈ ਸਤਿਗੁਰਾਂ ਦਾ ਜਵਾਬ ਉਹੀ ਹੈ ਵੀ ਹਲੇ ਸਮਾਂ ਨਹੀਂ ਹੈ। ਇਹ ਫਿਰ ਉੱਚਾ ਉੱਚਾ ਬੋਲਣ ਲੱਗ ਜਾਂਦੀ ਹੈ ਕਿ ਸਭਨਾਂ ਦੇ ਉੱਤੇ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਨੇ, ਆਪਾਂ ਹਰ ਵਕਤ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਰਹਿੰਦੇ ਹਾਂ ਤੇ ਆਪਾਂ ਨੂੰ ਸਤਿਗੁਰੂ ਕਿਉਂ ਜਵਾਬ ਦੇਈ ਜਾ ਰਹੇ ਨੇ, ਕੀ ਕਾਰਨ ਹੈ? ਮੈਨੂੰ ਗੁਆਂਢਣਾਂ ਬੜੀਆਂ ਪਰੇਸ਼ਾਨ ਕਰਦੀਆਂ ਨੇ। ਆਪਣੇ ਨਾਲ ਘਰ ਦੀ ਗੁਆਂਢਣ ਮੈਨੂੰ ਆਖ ਰਹੀ ਹੈ ਕਿ ਜਿੱਥੇ ਅਸੀਂ ਜਾਂਦੇ ਹਾਂ ਤੁਸੀਂ ਉੱਥੇ ਬੇਨਤੀ ਕਰ ਦਿਓ। ਜਿਹੜੇ ਮਹਾਂਪੁਰਸ਼ਾਂ ਦੇ, ਜਿਹੜੇ ਪੀਰਾਂ ਫਕੀਰਾਂ ਦੇ ਦਰ 'ਤੇ ਅਸੀਂ ਜਾਂਦੇ ਹਾਂ, ਉੱਥੇ ਬੇਨਤੀ ਕਰੀਏ ਤਾਂ ਆਪਣੀ ਝੋਲੀ ਜ਼ਰੂਰ ਭਰ ਜਾਵੇਗੀ। ਇਹ ਸੇਵਾਦਾਰ ਆਖਣ ਲੱਗਾ, ਨਹੀਂ ਭਲੀਏ, ਇਸ ਤਰ੍ਹਾਂ ਨਹੀਂ ਕਰਨਾ, ਇੱਕ ਵਾਰ ਆਪਾਂ ਸਤਿਗੁਰਾਂ ਨੂੰ ਹੋਰ ਪੁੱਛ ਲਈਏ, ਜੇ ਸਤਿਗੁਰਾਂ ਨੇ ਜਵਾਬ ਦੇ ਦਿੱਤਾ ਤਾਂ ਜਿਵੇਂ ਤੂੰ ਆਖੇਂਗੀ ਉਸੇ ਤਰ੍ਹਾਂ ਹੀ ਕਰ ਲਵਾਂਗੇ। ਦੂਸਰੇ ਦਿਨ ਫਿਰ ਇਹ ਜਾ ਸੇਵ ਸੇਵਾਦਾਰ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੇਨਤੀ ਕਰ ਦਿੰਦਾ ਹੈ ਤੇ ਸਤਿਗੁਰਾਂ ਦਾ ਜਵਾਬ ਫਿਰ ਉਹੀ ਹੈ, ਹਵਾ ਦੇ ਵਿੱਚ ਹੱਥ ਲਹਿਰਾਉਂਦੇ ਨੇ ਤੇ ਆਖ ਦਿੰਦੇ ਨੇ ਹਲੇ ਨਹੀਂ। ਇਹ ਸੇਵਾਦਾਰ ਮਾਯੂਸ ਹੋ ਜਾਂਦਾ ਹੈ। ਸਤ ਬਚਨ ਆਖ ਕੇ ਘਰ ਵਾਪਸ ਜਾ ਕੇ ਆਪਣੀ ਘਰਵਾਲੀ ਨੂੰ ਆਖਦਾ ਹੈ, ਭਲੀਏ ਤੂੰ ਵੇਖ ਹੁਣ ਜਿੱਥੇ ਜਾਣਾ ਹੈ ਉੱਥੇ ਤੇਰੇ ਨਾਲ ਮੈਂ ਚੱਲਦਾ ਹਾਂ, ਸਤਿਗੁਰਾਂ ਨੇ ਤਾਂ ਅੱਜ ਫਿਰ ਜਵਾਬ ਦੇ ਦਿੱਤਾ। ਇਹ ਗਵਾਂਢਣ ਨੂੰ ਨਾਲ ਲੈਂਦੇ ਨੇ ਤੇ ਜਿਸ ਪੀਰਾਂ ਦੀ ਜਗ੍ਹਾ ਤੇ ਕਬਰਾਂ ਤੇ ਉਹ ਜਾਂਦੀ ਹੈ ਤੇ ਉੱਥੇ ਲੈ ਜਾਂਦੀ, ਉੱਥੇ ਜਾ ਕੇ ਬੇਨਤੀ ਕਰ ਦਿੰਦੇ ਨੇ ਤੇ ਕੁਦਰਤ ਰੱਬ ਦੀ ਇੱਕ ਸਾਲ ਦੇ ਅੰਦਰ ਇਹਨਾਂ ਦੇ ਘਰ ਪੁੱਤਰ ਪੈਦਾ ਹੋ ਜਾਂਦਾ ਹੈ। ਗੁਰੂ ਘਰ ਨਾਲੋਂ ਟੁੱਟ ਗਿਆ ਹੈ ਪੱਕਾ ਸੇਵਾਦਾਰ, ਗੁਰੂ ਘਰ ਜਾਣੋਂ ਹਟ ਗਿਆ ਤੇ ਉੱਥੇ ਹੀ ਕਬਰਾਂ ਤੇ ਜਾ ਕੇ ਸੇਵਾ ਕਰਿਆ ਕਰਨ ਲੱਗ ਪਿਆ। ਸਮਾਂ ਬਤੀਤ ਹੁੰਦਾ ਜਾ ਰਿਹਾ ਹੈ, ਪੁੱਤਰ ਵੱਡਾ ਹੋਈ ਜਾ ਰਿਹਾ ਹੈ ਤੇ ਪੁੱਤਰ ਐਸਾ ਹੈ ਭੂਤਨਾ ਬੇਤਾਲਾ, ਉਹ ਸ਼ਰਾਰਤ ਕਰਨੀ ਜੋ ਕਿਸੇ ਨੇ ਕਦੇ ਸੋਚੀ ਵੀ ਨਾ ਹੋਵੇ। ਹਰ ਰੋਜ਼ ਕੋਈ ਨਾ ਕੋਈ ਉਲਾਂਭਾ ਘਰ ਵਿੱਚ ਆ ਜਾਣਾ, ਬੜਾ ਪਰੇਸ਼ਾਨ ਕਰਦਾ ਹੈ। ਸਮਾਂ ਬਤੀਤ ਹੁੰਦਾ ਜਾ ਰਿਹਾ ਹੈ ਤੇ ਇਹ ਪੁੱਤਰ ਨੌਜਵਾਨ ਹੋ ਜਾਂਦਾ ਹੈ, ਵੀਹ ਬਾਈ ਸਾਲ ਦੀ ਉਮਰ ਇਸ ਦੀ ਹੈ ਤੇ ਅਚਾਨਕ ਬਿਮਾਰ ਪੈ ਜਾਂਦਾ ਹੈ। ਦਵਾ ਦਾਰੂ ਕੀਤੀ, ਬਹੁਤ ਪੈਸਾ ਖਰਚ ਹੋਇਆ, ਪਰ ਇਸ ਪੁੱਤਰ ਨੂੰ ਆਰਾਮ ਨਾ ਆਇਆ। ਸਮੇਂ ਦੇ ਨਾਲ, ਬਿਮਾਰੀ ਦੇ ਨਾਲ ਇਹ ਬੱਚਾ ਚੜ੍ਹਾਈ ਕਰ ਜਾਂਦਾ ਹੈ। ਘਰ ਦੇ ਵਿੱਚ ਵਿਰਲਾਪ ਹੋਣ ਲੱਗ ਜਾਂਦਾ ਹੈ, ਮਾਂ ਵਿਰਲਾਪ ਕਰਦੀ ਹੈ, ਪਿਤਾ ਵਿਰਲਾਪ ਕਰਦਾ ਹੈ। ਕਿਸੇ ਨੇ ਸਲਾਹ ਦਿੱਤੀ ਕਿ ਸਤਿਗੁਰੂ ਮਹਾਰਾਜ ਸਮਰੱਥ ਨੇ, ਤੁਸੀਂ ਇਉਂ ਕਰੋ, ਇਸ ਨੂੰ ਚੱਕ ਕੇ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਲੈ ਜਾਵੋ, ਉਹ ਮਰਿਆਂ ਦੇ ਵਿੱਚ ਜਾਨ ਪਾਉਣ ਵਾਲੇ ਨੇ, ਸਤਿਗੁਰੂ ਮਹਾਰਾਜ ਬਖਸ਼ਣਹਾਰ ਨੇ, ਉੱਥੇ ਜਾ ਕੇ ਬੇਨਤੀ ਕਰੋ।
ਇਹ ਆਪਣੇ ਪੁੱਤਰ ਦੇ ਸਰੀਰ ਨੂੰ ਚੱਕਦੇ ਨੇ ਤੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜਾ ਰੱਖਦੇ ਨੇ। ਸਤਿਗੁਰੂ ਪਾਤਸ਼ਾਹ ਕਿਰਪਾ ਕਰੋ, ਵੇਖੋ ਸਾਡੇ ਨਾਲ ਕੀ ਭਾਣਾ ਵਰਤ ਗਿਆ ਹੈ, ਸਾਡੇ ਪੁੱਤਰ ਨੂੰ ਜਿਉਂਦਿਆਂ ਕਰ ਦੇਵੋ। ਮਾਂ ਵਿਰਲਾਪ ਕਰ ਰਹੀ ਹੈ। ਸਤਿਗੁਰੂ ਮਹਾਰਾਜ ਆਖਣ ਲੱਗੇ, ਭਾਈ ਇਹ ਅਕਾਲ ਪੁਰਖ ਦਾ ਭਾਣਾ ਹੈ, ਇਸ ਦੇ ਵਿੱਚ ਅਸੀਂ ਦਖਲ ਨਹੀਂ ਦੇ ਸਕਦੇ। ਨਹੀਂ ਸਤਿਗੁਰੂ ਪਾਤਸ਼ਾਹ, ਤੁਸੀਂ ਕਿਰਪਾ ਕਰਕੇ ਇਹ ਤਾਂ ਦੱਸੋ ਕਿ ਸਾਡੇ ਨਾਲ ਇੰਜ ਕਿਉਂ ਹੋਇਆ, ਸਾਡੇ ਪੁੱਤਰ ਨੇ ਇਉਂ ਕਿਉਂ ਕੀਤਾ ਸਾਡੇ ਨਾਲ? ਸਤਿਗੁਰੂ ਮਹਾਰਾਜ ਆਖਣ ਲੱਗੇ, ਭਾਈ ਇਸ ਤਰ੍ਹਾਂ ਕਰੋ, ਤੁਸੀਂ ਇਸੇ ਨੂੰ ਹੀ ਪੁੱਛ ਲਵੋ, ਦੋ ਚਾਰ ਮਿੰਟ ਵਾਸਤੇ ਅਸੀਂ ਇਸ ਨੂੰ ਬੋਲਣ ਲਾ ਦਿੰਦੇ ਹਾਂ ਤੇ ਤੁਸੀਂ ਇਸੇ ਨੂੰ ਹੀ ਪੁੱਛ ਲਵੋ। ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ ਤੇ ਬੱਚਾ ਉੱਠ ਕੇ ਬੈਠ ਜਾਂਦਾ ਹੈ। ਮਾਂ ਭੁੱਜ ਭੱਜ ਕੇ ਜਾਂਦੀ ਹੈ ਤੇ ਗਲ ਨਾਲ ਲਾ ਲੈਂਦੇ ਹੈ ਪੁੱਤਰ ਨੂੰ। ਮੇਰਾ ਪੁੱਤਰ, ਮੇਰਾ ਪੁੱਤਰ ਆਖ ਕੇ ਗਲ ਲੱਗ ਜਾਂਦੀ ਹੈ। ਪਿਤਾ ਕੋਲ ਜਾ ਵੜਦਾ ਹੈ ਤੇ ਇਹ ਬੱਚਾ ਕੀ ਕਰਦਾ ਹੈ, ਮਾਂ ਨੂੰ ਗਲ ਨਾਲੋਂ ਲਾਹ ਕੇ ਪਰੇ ਚਲਾ ਕੇ ਧੱਕਾ ਮਾਰਦਾ ਹੈ, ਪਿਤਾ ਨੂੰ ਧੱਕਾ ਮਾਰਦਾ ਹੈ। ਆਖਣ ਲੱਗਿਆ, ਨਾ ਤੁਸੀਂ ਮੇਰੇ ਮਾਤਾ ਪਿਤਾ ਹੋ ਤੇ ਨਾ ਮੈਂ ਤੁਹਾਡਾ ਪੁੱਤਰ ਹਾਂ। ਇਹ ਮੇਰਾ ਲੇਖਾ ਸੀ ਜੋ ਮੈਂ ਸੰਪੂਰਨ ਕੀਤਾ ਹੈ। ਇਹ ਆਖਣ ਲੱਗੇ, ਕੌਣ ਹੈ ਤੂੰ, ਕੀ ਗੱਲ ਕਰ ਰਿਹਾ ਹੈ, ਤੂੰ ਸਾਡਾ ਪੁੱਤਰ ਹੈ। ਆਖਣ ਲੱਗਾ, ਨਹੀਂ, ਉਹ ਸਮਾਂ ਯਾਦ ਕਰੋ ਜਦ ਤੁਹਾਡਾ ਨਵਾਂ ਨਵਾਂ ਵਿਆਹ ਕਾਰਜ ਹੋਇਆ ਸੀ ਤੇ ਮੈਂ ਇੱਕ ਸਾਧੂ ਦੇ ਰੂਪ ਦੇ ਵਿੱਚ ਤੁਹਾਡੇ ਘਰ ਆਇਆ ਸੀ, ਪ੍ਰਸ਼ਾਦੇ ਦੀ ਮੰਗ ਕੀਤੀ। ਉਹ ਸਾਧੂ ਮੈਂ ਸੀ। ਮੇਰੇ ਕੋਲ ਇੱਕ ਖੁੰਡੀ ਹੈ, ਉਸ ਦੇ ਉੱਤੇ ਸੋਨੇ ਦੀ ਮੁੱਠ ਚੜ੍ਹੀ ਹੋਈ ਹੈ। ਤੁਸੀਂ ਮੇਰੇ ਪ੍ਰਸ਼ਾਦੇ ਪਾਣੀ ਦੀ ਸੇਵਾ ਕੀਤੀ ਤੇ ਪਰ ਮੇਰੀ ਉਹ ਖੁੰਡੀ ਲਾਲਚ ਵਸ਼ ਆ ਕੇ ਚੁਰਾ ਲਈ। ਚੁਰਾ ਕੇ ਉਹ ਮੁੱਠ ਦੇ ਉੱਤੋਂ ਸੋਨਾ ਉਤਾਰ ਲਿਆ। ਉਹ ਸੋਨਾ ਭਾਈ ਮੇਰੇ ਕੋਲ ਕਿਸੇ ਦੀ ਅਮਾਨਤ ਸੀ। ਜਦ ਮੈਂ ਤੁਹਾਨੂੰ ਸੋਨੇ ਦੀ ਬਾਬਤ ਪੁੱਛਿਆ ਤੇ ਤੁਸੀਂ ਦੋਨੇ ਜਾਣੇ ਮੁੱਕਰ ਗਏ। ਮੇਰੀ ਅਮਾਨਤ ਦੇ ਵਿੱਚ ਖਿਆਨਤ ਹੋ ਗਈ। ਮੈਂ ਜਿਸ ਦੀ ਅਮਾਨਤ ਦੇਣੀ ਸੀ ਤੇ ਉਸ ਦੇ ਕੋਲ ਜਾ ਝੂਠਾ ਹੋ ਗਿਆ। ਉਸੇ ਵੇਲੇ ਮੈਂ ਆਪਣਾ ਸਰੀਰ ਤਿਆਗ ਦਿੱਤਾ ਤੇ ਤੁਹਾਨੂੰ ਬਚਨ ਇਹ ਕੀਤਾ ਸੀ ਕਿ ਇਹ ਲੇਖਾ ਜ਼ਰੂਰ ਹੋਣਾ ਹੈ, ਜ਼ਰੂਰ ਹੋਣਾ ਹੈ ਇਹ ਲੇਖਾ। ਅੱਜ ਮੈਂ ਉਹ ਲੇਖਾ ਸੰਪੂਰਨ ਕੀਤਾ ਹੈ। ਹੁਣ ਨਾ ਮੈਂ ਕੁਝ ਤੁਹਾਡਾ ਦੇਣਾ ਹੈ ਤੇ ਨਾ ਕੁਝ ਤੁਹਾਡੇ ਤੋਂ ਲੈਣਾ ਹੈ। ਆਪਣਾ ਸਾਰਾ ਹਿਸਾਬ ਖਤਮ ਹੋ ਗਿਆ ਹੈ। ਮੈਂ ਅੱਜ ਤੋਂ ਬਹੁਤ ਚਿਰ ਪਹਿਲਾਂ ਤੁਹਾਡੇ ਘਰ ਜਨਮ ਲੈ ਲੈਣਾ ਸੀ, ਪਰ ਸਤਿਗੁਰੂ ਮਹਾਰਾਜ ਨੇ ਮੈਨੂੰ ਰੋਕ ਰੱਖਿਆ ਸੀ। ਤੁਸੀਂ ਤਿੰਨ ਵਾਰ ਸਤਿਗੁਰਾਂ ਦੇ ਚਰਨਾਂ ਤੇ ਅਰਦਾਸ ਕੀਤੀ ਪੁੱਤਰ ਪ੍ਰਾਪਤੀ ਲਈ ਤੇ ਸਤਿਗੁਰਾਂ ਨੇ ਹਰ ਵਾਰ ਮੇਰੇ ਚਪੇੜਾਂ ਮਾਰ ਦਿੱਤੀਆਂ। ਮੈਂ ਕੋਲ ਆ ਕੇ ਖੜ੍ਹ ਜਾਂਦਾ ਕਿ ਸਤਿਗੁਰੂ ਮਹਾਰਾਜ ਇੱਕ ਵਾਰ ਬਚਨ ਕਰ ਦੇਣ ਕਿ ਤੁਹਾਡੇ ਪੁੱਤਰ ਹੋਵੇਗਾ ਤੇ ਮੈਂ ਉਸੇ ਵੇਲੇ ਤੁਹਾਡੇ ਘਰ ਪ੍ਰਵੇਸ਼ ਕਰ ਜਾਣਾ ਸੀ। ਜਦ ਮੈਂ ਕੋਲ ਆ ਕੇ ਖੜੋਂਦਾ ਤੇ ਸਤਿਗੁਰੂ ਮਹਾਰਾਜ ਪੁੱਠੇ ਹੱਥ ਦੀ ਚਪੇੜ ਮੇਰੇ ਮਾਰਦੇ ਤੇ ਬਚਨ ਕਰ ਦਿੰਦੇ, ਹਲੇ ਨਹੀਂ, ਮੈਨੂੰ ਪਰਾਂ ਧੱਕਾ ਦੇ ਦਿੰਦੇ। ਜਦ ਤੁਸੀਂ ਕਿਸੇ ਹੋਰ ਤੇ ਜਾ ਤੇ ਜਾ ਕੇ ਬੇਨਤੀ ਕੀਤੀ, ਮਨਜ਼ੂਰੀ ਮਿਲ ਗਈ, ਉਸੇ ਵਕਤ ਮੈਂ ਤੁਹਾਡੇ ਘਰ ਪ੍ਰਵੇਸ਼ ਕਰ ਲਿਆ ਤੇ ਆਪਣਾ ਹਿਸਾਬ ਕਿਤਾਬ ਸਾਰਾ ਸੰਪੂਰਨ ਕਰਕੇ ਤੇ ਮੈਂ ਚਲਿਆ ਗਿਆ ਭਾਈ। ਇਤਨੀ ਆਖ ਕੇ ਉਹ ਬੱਚਾ ਫਿਰ ਸ਼ਾਂਤ ਹੋ ਜਾਂਦਾ ਹੈ। ਮਾਂ ਵਿਰਲਾਪ ਕਰਦੀ ਹੈ, ਪਿਤਾ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੈਠ ਕੇ ਭੁੱਲਾਂ ਬਖਸ਼ਾਈ ਜਾ ਰਿਹਾ ਹੈ। ਸਤਿਗੁਰੂ ਮਹਾਰਾਜ ਆਪ ਬਖਸ਼ਣ ਹਾਰੇ ਹੋ, ਸਤਿਗੁਰੂ ਪਾਤਸ਼ਾਹ ਕਿਰਪਾ ਕਰ ਦਿਓ। ਆਓ ਭਾਈ, ਸਮੇਂ ਦੇ ਵਿੱਚ ਰਹਿੰਦਿਆਂ ਸਮਾਪਤੀ ਹੈ, ਦੋ ਤੁਕ ਦਾ ਬੋ- ਸ਼ਬਦ ਬੋਲ ਕੇ ਸਮਾਪਤੀ ਕਰੀਏ ਭਾਈ। ਕੀ ਆਖ ਰਿਹਾ ਹੈ ਇਸ ਬੱਚੇ ਦਾ ਪਿਤਾ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆਪਣੀਆਂ ਭੁੱਲਾਂ ਬਖਸ਼ਾਉਂਦਾ ਹੋਇਆ, ਸਤਿਗੁਰੂ ਪਾਤਸ਼ਾਹ ਕਿਰਪਾ ਕਰਕੇ ਬਖਸ਼ ਦੇਵੋ, ਆਪ ਬਖਸ਼ਣਹਾਰ ਹੋ, ਮੇਰੀਆਂ ਭੁੱਲਾਂ ਬਖਸ਼ ਦੇਵੋ। ਤੂੰ ਬਖਸ਼ਣਹਾਰਾ ਜੀ ਪਾਤਸ਼ਾਹ, ਮੈਂ ਪਾਪੀ ਮੈਂ ਪਾਪੀ, ਤੂੰ ਬਖਸ਼ਣਹਾਰਾ ਜੀ ਪਾਤਸ਼ਾਹ, ਮੈਂ ਪਾਪੀ ਮੈਂ ਪਾਪੀ। ਤੂੰ ਬਖਸ਼ਣਹਾਰਾ ਜੀ ਪਾਤਸ਼ਾਹ, ਮੈਂ ਪਾਪੀ ਮੈਂ ਪਾਪੀ, ਤੂੰ ਬਖਸ਼ਣਹਾਰਾ ਜੀ ਪਾਤਸ਼ਾਹ, ਮੈਂ ਪਾਪੀ ਮੈਂ ਪਾਪੀ।
ਬਖਸ਼ਣਹਾਰਾ ਜੀ ਪਾਤਸ਼ਾਹ, ਮੈਂ ਪਾਪੀ ਮੈਂ ਪਾਪੀ, ਤੂੰ ਬਖਸ਼ਣਹਾਰਾ ਜੀ ਪਾਤਸ਼ਾਹ, ਮੈਂ ਪਾਪੀ ਮੈਂ ਪਾਪੀ।
ਤੂੰ ਬਖਸ਼ਣਹਾਰਾ, ਤੂੰ ਬਖਸ਼ਣਹਾਰਾ, ਤੂੰ ਬਖਸ਼ਣਹਾਰਾ, ਤੂੰ ਬਖਸ਼ਣਹਾਰਾ ਜੀ ਪਾਤਸ਼ਾਹ, ਮੈਂ ਪਾਪੀ ਮੈਂ ਪਾਪੀ, ਤੂੰ ਬਖਸ਼ਣਹਾਰਾ ਜੀ ਪਾਤਸ਼ਾਹ, ਮੈਂ ਪਾਪੀ ਮੈਂ ਪਾਪੀ।
ਬਖਸ਼ਣਹਾਰਾ ਜੀ ਮੈਂ ਪਾਪੀ, ਮੈਂ ਪਾਪੀ।
ਤੂੰ ਬਖਸ਼ਣ ਹਾਰਾ ਜੀ ਪਾਤਸ਼ਾਹ, ਮੈਂ ਪਾਪੀ ਮੈਂ ਪਾਪੀ। ਤੂੰ ਬਖਸ਼ਣ ਹਾਰਾ ਜੀ ਪਾਤਸ਼ਾਹ, ਮੈਂ ਪਾਪੀ ਮੈਂ ਪਾਪੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।